ਦੁਨੀਆ ਭਰ ਦੇ ਵਿੱਚ ਇਹ ਇਤਿਹਾਸ ਗਵਾ ਹੈ ਜਦੋਂ ਵੀ ਸਰਕਾਰਾਂ ਧਾਰਮਿਕ ਸਥਾਨਾਂ ਦੇ ਪ੍ਰਬੰਧ ਦੇ ਵਿੱਚ ਦਖਲਅੰਦਾਜ਼ੀ ਕਰਦੀਆਂ ਉਦੋਂ ਹੀ ਸਮਾਜ ਦਾ ਔਰ ਉਹਨਾਂ ਦੇਸ਼ਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਅਗਾਹ ਵੀ ਪ੍ਰੇਖ ਦੇ ਵਿੱਚ ਹੋਵੇਗਾ ਮਹਾਰਾਸ਼ਟਰ ਦੀ ਸਰਕਾਰ ਨੇ ਇਹ ਸਿੱਧੀ ਦਖਲਅੰਦਾਜ਼ੀ ਜਿਹੜੀ ਹੈ ਗੁਰਦੁਆਰਾ ਪ੍ਰਬੰਧ ਦੇ ਵਿੱਚ ਕੀਤੀ ਹੈ ਔਰ ਇਹੋ ਦਖਲਅੰਦਾਜ਼ੀ ਪਹਿਲਾਂ ਕਾਂਗਰਸ ਸਰਕਾਰ ਕਿਸੇ ਵੇਲੇ ਕਰਿਆ ਕਰਦੀ ਸੀ ਲੇਕਿਨ ਉਹ ਕਾਮਯਾਬ ਨਹੀਂ ਸੀ ਹੋਈ ਲੇਕਿਨ ਜਿਹੜੀ ਮੌਜੂਦਾ ਜਿਹੜੀ ਮਹਾਰਾਸ਼ਟਰ ਸਰਕਾਰ ਹੈ ਉਸ ਨੇ ਜਿਹੜਾ ਇੱਕ ਕਿਸਮ ਦਾ ਗੁਰਦੁਆਰਾ ਪ੍ਰਬੰਧ ਦੇ ਵਿੱਚੋਂ ਡੈਮੋਕਰੈਟਿਕ ਅਧਿਕਾਰ ਜਿਹੜਾ ਸਿੱਖਾਂ ਕੋਲੋਂ ਖੋਹ ਲਿਆ 12 ਜਿਹੜੀਆਂ ਸੀਟਾਂ ਜਿਹੜੀਆਂ ਨੇ ਉਹ ਨਾਮੀਨੇਸ਼ਨ ਕਰਕੇ ਔਰ ਮੈਂ ਸਮਝਦਾ ਸਰਕਾਰ ਨਾਲ ਵੱਧ ਉਹ ਕਮੇਟੀ ਵੀ ਕਸੂਰਵਾਰ ਹੈ ਜਿਨੇ ਆਪਣੀ ਰਿਪੋਰਟ ਦਿੱਤੀ ਹੈ ਤੇ ਆਪਣੀ ਦਾੜੀ ਜਿਹੜੀ ਇੱਕ ਕਿਸਮ ਦੀ ਸਰਕਾਰ ਦੇ ਹੱਥ ਫੜਾਈ ਹੈ ਜਿਹਦੇ ਵਿੱਚ ਲਿਖਿਆ ਵੱਧ ਤੋਂ ਵੱਧ ਨੁਮਾਇੰਦਗੀ ਜਿਹੜੀ ਹੈ ਮਹਾਰਾਸ਼ਟਰ ਦੇ ਲੋਕਲ ਸਿੱਖਾਂ ਨੂੰ ਮਿਲਣੀ ਚਾਹੀਦੀ ਹੈ ਦਖਣੀ ਸਿੱਖ ਬੜੀ ਵਧੀਆ ਸੇਵਾਵਾਂ ਉੱਥੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਪ੍ਰਬੰਧ ਦੇ ਵਿੱਚ ਨਿਵਾਉਂਦੇ ਆ ਉਹਨਾਂ ਨੂੰ ਵੀ ਨੁਮਾਇੰਦਗੀ ਮਿਲ ਜਣੀ ਚਾਹੀਦੀ ਹੈ ਚੀਪ ਖਾਲਸਾ ਦੇਵਾਨ ਦੀ ਨੁਮਾਇੰਦਗੀ ਸੀ ਉਹ ਵੀ ਕੱਟੀ ਗਈ ਹੈ ਉਹ ਵੀ ਬਹੁਤ ਮਾੜੀ ਗੱਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੁਮਾਇੰਦਗੀ ਘਟਾ ਕਰ ਦਿੱਤੀ ਗਈ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਸੀ ਤਾਂ ਇਹ ਬਹੁਤ ਵੱਡਾ ਜਿਹੜਾ ਹੈ ਮਹਾਰਾਸ਼ਟਰ ਸਰਕਾਰ ਨੇ ਇੱਕ ਕਿਸਮ ਦਾ ਸਿੱਖਾਂ ਨਾਲ ਜਿਹੜਾ ਹੈ ਉਹ ਬਹੁਤ ਵੱਡਾ ਧੱਕਾ ਕੀਤਾ ਹੈ ਔਰ ਇਹ ਨਹੀਂ ਹੋਣਾ ਚਾਹੀਦਾ ਸੀ ਮਹਾਰਾਸ਼ਟਰ ਸਰਕਾਰ ਨੂੰ ਆਪਣਾ ਫੈਸਲਾ ਜਿਹੜਾ ਤੁਰੰਤ ਜਿਹੜਾ ਹੈ ਉਹ ਤਬਦੀਲ ਕਰਨਾ ਚਾਹੀਦਾ ਹੈ ਔਰ ਸਿੰਘ ਸਭਾਵਾਂ ਜਿਹੜੀਆਂ ਬੰਬੇ ਦੀਆਂ ਮਹਾਰਾਸ਼ਟਰ ਦੀਆਂ ਉਹਨਾਂ ਨੂੰ ਵੀ ਨੁਮਾਇੰਦਗੀ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ ਇਸ ਐਕਟ ਨੂੰ ਇਸੇ ਤਰ੍ਹਾਂ ਹੀ ਜਿਹੜਾ ਐਵੇਂ ਕੁਝ ਬੰਦਿਆਂ ਦੀ ਕਮੇਟੀ ਬਣਾ ਕੇ ਉਹਨਾਂ ਦਾ ਰਿਪੋਰਟ ਲੈ ਕੇ ਪਾਸ ਨਹੀਂ ਕਰਨਾ ਚਾਹੀਦਾ ਦੁਨੀਆ ਪਰਦੇ ਸਿੱਖਾਂ ਦੀ ਫੀਲਿੰਗ ਜਿਹੜੀ ਹੈ ਉਹ ਸਮਝਣੀ ਚਾਹੀਦੀ ਇਹ ਸਰਗਮਨ ਬਾਦੂ ਦੀ ਸੁਲਤਾਨ ਦੀ ਇਹ ਸਰਕਾਰ ਦੀ ਸਿੱਧੀ ਦਖਲਅੰਦਾਜ਼ੀ ਹੈ ਮੈਂ ਪਹਿਲਾਂ ਹੀ ਕਿਹਾ ਕਿ ਜਦੋਂ ਵੀ ਦੁਨੀਆ ਪਰਦੇ ਵਿੱਚ ਕਿਤੇ ਸਰਕਾਰਾਂ ਜਿਹੜੀਆਂ ਨੇ ਧਾਰਮਿਕ ਸਥਾਨਾਂ ਦੇ ਪ੍ਰਬੰਧ ਦੇ ਵਿੱਚ ਦਖਲ ਅੰਦਾਜ਼ੀ ਕਰਦੀਆਂ ਉਦੋਂ ਬਹੁਤ ਵੱਡਾ ਜਿਹੜਾ ਹੈ ਛਾਪਾ ਪੈਂਦਾ ਹੈ ਕਲੇਸ਼ ਪੈਂਦਾ ਹੈ ਸਮਾਜ ਦਾ ਨੁਕਸਾਨ ਹੁੰਦਾ ਹੈ ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ Hindu ਮੰਦਰਾਂ ਦੇ ਜਿਹੜੇ ਟਰਸਟ ਬਣਾਏ ਨੇ ਤੇ ਟਰਸਟਾਂ ਦਾ ਪ੍ਰਬੰਧ ਸਰਕਾਰ ਕੋਲੇ ਆ ਉਹ ਵੀ ਮੰਦਭਾਗੀ ਗੱਲ ਹੈ Hindu ਜਥੇਬੰਦੀਆਂ ਨੂੰ ਵੀ ਜਿਹੜੀਆਂ ਆਪਣੀ ਗੁਰਦੁਆਰੇ ਜਿਹੜੇ ਆ ਉਹ ਸਰਕਾਰੀ ਪ੍ਰਬੰਧ ਤੋਂ ਜਿਹੜੇ ਮੰਦਰ ਜਿਹੜੇ ਨੇ ਉਹ ਸਰਕਾਰੀ ਪ੍ਰਬੰਧ ਤੋਂ ਅਰਜ਼ਾਦ ਕਰਾਉਣੇ ਚਾਹੀਦੇ ਨੇ ਵੱਡੇ ਵੱਡੇ ਮੰਦਰਾਂ ਦੇ ਟਰਸਟ ਬਣੇ ਆ ਇਹੋ ਟਰਸਟ ਜਿਹੜੇ ਹਨ ਤੇ ਸਰਕਾਰਾਂ ਦੇ ਕਬਜ਼ੇ ਆ ਤੇ ਸਾਰੇ ਮੰਦਰਾਂ ਦੀ ਆਮਦਨ ਜਿਹੜੀ ਹੈ ਉਹ ਹਿੰਦੂਆਂ ਦੀ ਭਲਾਈ ਤੇ ਨਾ ਲੱਗ ਕੇ ਖੁਰਦ-ਵਰਦ ਹੁੰਦੀ ਹੈ ਇਸ ਲਈ ਹਿੰਦੂਆਂ ਨੂੰ ਵੀ ਸਗੋ ਜਿਹੜਾ ਹੈ ਸਰਕਾਰੀ ਜਿਹੜੀ ਦਖਲਅੰਦਾਜ਼ੀ ਜਿਹੜੀ ਹੈ ਆਪਣੀ ਮੰਦਰਾਂ ਦੇ ਪ੍ਰਬੰਧ ਦੇ ਵਿੱਚ ਬੰਦ ਕਰਵਾਉਣੀ ਚਾਹੀਦੀ ਸਿੰਘ ਸਾਹਿਬ ਇੱਕ ਅਸਾਂ ਤੋਂ ਬਾਅਦ ਹਰੀ ਸਿੰਘ ਸਾਹਿਬ ਹੋ ਗਿਆ ਪਟਨਾ ਸਾਹਿਬ ਵੀ ਆ ਗਈ ਹਰਿਆਣਾ ਵੀ ਆ ਗਿਆ ਵੀ ਆ ਗਈ ਕੋਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਮੈਂ ਅਸੀਂ ਤਾਂ ਪਹਿਲੇ ਕਹਿ ਰਹੇ ਹਾਂ ਬਹੁਤ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਸਰਕਾਰ ਜਿਹੜੀ ਹੈ ਘਟਗਿੰਤਿਆਂ ਦੇ ਸਿੱਖ ਸਥਾਨਾਂ ਦੇ ਉੱਤੇ ਸਿੱਧੇ-ਸਿੱਧੇ ਢ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕ੍ਰੈਡਿਬਿਲਟੀ ਜਿਹੜੀ ਹੈ ਪਿਛਲੇ ਸਾਲਾਂ ਤੋਂ ਜਿਸ ਤਰ੍ਹਾਂ ਘਟਾਉਣ ਦਾ ਯਤਨ ਹੋਇਆ ਹੈ ਔਰ ਟੈਂਟਨ ਜਥੇਬੰਦੀਆਂ ਜਿਹੜੀਆਂ ਇੱਕ ਇੱਕ ਮੋਟਰਸਾਈਕਲ ਤੇ ਚੜੀਆਂ ਬੈਠੀਆਂ ਜਿਵੇਂ ਜਿਵੇਂ ਸ਼੍ਰੋਮਣੀ ਕਮੇਟੀ ਨੂੰ ਨਿਸ਼ਾਨਾ ਬਣਾਉਂਦੀਆਂ ਰਹੀਆਂ ਇਹਨਾਂ ਪਿੱਛੇ ਸਾਰਿਆਂ ਪਿੱਛੇ ਸਰਕਾਰਨੀਆਂ ਜਿਹੜੀਆਂ ਨੇ ਬਹੁਤ ਵੱਡੀਆਂ ਸਾਜਸ਼ਾਂ ਕੰਮ ਕਰਦੀਆਂ ਨਜ਼ਰ ਆਉਂਦੀਆਂ ਸੇਖੀ ਸਾਹਿਬ ਅਸਾਮ ਦੇ ਵਿੱਚ ਧੋਬੜੀ ਸਾਹਿਬ ਗੁਰਦੁਆਰਾ ਹੈਗਾ ਉਹਦੇ ਇਤਿਹਾਸ ਨੂੰ ਹੀ ਤੁਰਨੂਰ ਕੇ ਪੇਸ਼ ਉਹਦੇ ਦੇਖੋ ਕਿੰਨੀ ਸ਼ਰਮ ਦੀ ਗੱਲ ਹੈ ਕਿ ਧੋਬੜੀ ਸਾਹਿਬ ਗੁਰਤੇਗ ਬਹਾਦਰ ਸਾਹਿਬ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉੱਥੇ ਗਏ ਨੇ ਉੱਥੇ ਦੋ ਰਾਜਿਆਂ ਦਾ ਆਪਸੀ ਸਮਝੌਤਾ ਕਰਵਾਇਆ ਤੇ ਲੱਖਾਂ ਸਿੱਖ ਸੰਗਤਾਂ ਦੀ ਜਿਹੜੀ ਹੈ ਧੋਬੜੀ ਸਾਹਿਬ ਦੇ ਸਥਾਨ ਦੇ ਉੱਤੇ ਜਿਹੜੀ ਹੈ ਸ਼ਰਧਾ ਹੈ ਤੇ ਉੱਥੋਂ ਦੇ ਇਤਿਹਾਸ ਨੂੰ ਵੀ ਜਿਹੜਾ ਹੈ ਸਰਕਾਰ ਦੀ ਸਿੱਧੀ ਜਿਹੜੀ ਹੈ ਜਾਂ ਸਿੱਧੀ ਦਖਲਅੰਦਾਜ਼ੀ ਦੇ ਨਾਲ ਉੱਥੋਂ ਦੇ ਕੁਝ ਜਿਹੜੇ ਆ ਉਹ ਸ਼ਹਿਰ ਸਰਕਾਰੀ ਸ਼ਹਿਰ ਦੇ ਉੱਤੇ ਉੱਥੋਂ ਦੇ ਇਤਿਹਾਸ ਨੂੰ ਕਲੰਕਿਤ ਕਰਨ ਦਾ ਯਤਨ ਕਰ ਰਹੀ ਹੈ ਇਹ ਵੀ ਇੱਕ ਕੋਝਾ ਯਤਨ ਹੈ ਜਿਹੜਾ ਨਹੀਂ ਹੋਣਾ ਚਾਹੀਦਾ ਸਿੱਖ ਸੰਸਥਾਵਾਂ ਦਾ ਭਾਜਪਾਈਕਰਨ ਹੁੰਦਾ ਜਾ ਰਿਹਾ ਇਹਨੂੰ ਕੀ ਕਹਿੰਦੇ ਆ ਦੇਖੋ ਸਿੱਖ ਸੰਸਥਾਵਾਂ ਦਾ ਰਾਸੀਕਰਨ ਜਿਹੜਾ ਬਿਲਕੁਲ ਨਹੀਂ ਹੋਣਾ ਚਾਹੀਦਾ ਸਿੱਖ ਧਰਮ ਦੇ ਵਿੱਚ ਰਾਜਨੀਤੀ ਤੇ ਧਰਮ ਦਾ ਸੁਮੇਲ ਹੈ ਪਰ ਧਰਮ ਉੱਪਰ ਹੈ ਕਿਸੇ ਵੀ ਕਰਨ ਜਿਹੜਾ ਭਾਜਪਾਈ ਕਰਨ ਜਿਹੜਾ ਇਹ ਵੀ ਮਾੜਾ ਹੈ ਕਾਂਗਰਸੀ ਕਰਨ ਵੀ ਮਾੜਾ ਹੈ ਭਾਜਪਾਈ ਕਰਨ ਵੀ ਮਾੜਾ ਹੈ ਹਰ ਪਾਰਟੀ ਦਾ ਕਰਨ ਜਿਹੜਾ ਉਹ ਮਾੜਾ ਹੀ ਹੈ ਤੇ ਇਹ ਜਿਹੜੇ ਆ ਧਾਰਮਿਕ ਸਥਾਨ ਜਿਹੜੇ ਆ ਸਿਰਫ ਤੇ ਸਿਰਫ ਧਾਰਮਿਕ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦਿਆਂ ਦੁਆਰਾ ਹੀ ਚਲਾਏ ਜਾਣੇ ਚਾਹੀਦੇ ਨੇ ਇਹਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਸਰਕਾਰ ਹੋਵੇ ਮੈਂ ਨਹੀਂ ਕਹਿੰਦਾ ਕਿ ਬੀਜੇਪੀ ਸਰਕਾਰ ਕਾਂਗਰਸ ਸਰਕਾਰ ਕੋਈ ਵੀ ਸਰਕਾਰ ਹੋਵੇ ਧਾਰਮਿਕ ਸਥਾਨਾਂ ਦੇ ਪ੍ਰਬੰਧਨ ਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। एकदम ਮੰਨਦਤ ਕਿਸਾਨੀ ਜਿਹੜੇ ਉਹਦੇ ਕਾਬਗਨ ਬਾਰੇ ਬਲਕੇ ਬਾਰੇ ਕੀ ਚਰਚਾ ਕਰਦੇ। ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਉਹਨਾਂ ਨੇ ਕੀ ਸ਼ਬਦ ਬੋਲੇ ਆ। ਮਸਜਿਦ ਟਾ ਕੇ ਤੇ ਗੁਰਦੁਆਰਾ ਨਹੀਂ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਿੱਖਾਂ ਨੇ ਕੋਈ ਕਿਸੇ ਧਾਰਮਿਕ ਸਥਾਨ ਨੂੰ ਟਾਇਆ ਨਹੀਂ ਹੈ। ਇਤਿਹਾਸ ਗਵਾਹ ਹੈ ਸਿੱਖ ਹਮੇਸ਼ਾ ਜਿਹੜੇ ਆ ਜਦੋਂ ਵੀ ਸਿੱਖਾਂ ਦਾ ਰਾਜ ਰਿਹਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਓ ਉਹਨਾਂ ਨੇ ਮੰਦਰਾਂ ਨੂੰ ਵੀ ਜਿਹੜੀਆਂ ਜ਼ਮੀਨਾਂ ਦਿੱਤੀਆਂ ਨੇ ਮੰਦਰਾਂ ਤੇ ਵੀ ਸੋਨਾ ਲਵਾਇਆ ਔਰ ਮਸਜਿਦਾਂ ਵੀ ਤਮੀਰ ਕਰਵਾਈਆਂ ਨੇ ਖੁਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਹਰਗੋਬਿੰਦਪੁਰੇ ਦੇ ਵਿੱਚ ਇੱਕ ਮਸਜਿਦ ਤਮੀਰ ਕਰਵਾਈ ਹੈ ਤੇ ਜਿਸ ਸਿੱਖ ਕੌਮ ਦੇ ਗੁਰੂ ਸਾਹਿਬਾਨ ਮਸਜਿਦਾਂ ਤਮੀਰ ਕਰਾਉਂਦੇ ਰਹੇ ਉਹਨੂੰ ਉਹ ਮਸਜਿਦਾਂ ਨੂੰ ਕਿਵੇਂ ਤਾ ਸਕਦੇ ਠੀਕ ਫਿਰ ਪੰਜਾਬੀ ਜੋ ਸਿੱਖ ਜੀ ਦੇ ਸੇ ਨਗਰ ਤੋਂ ਆਤਮਾਧੀਨ ਮੇਰੇ ਕੋਲ ਉਹ ਬਹੁਤ ਮੰਦ ਭਾਗੀ ਗੱਲ ਹੈ ਜੀ ਮੈਂ ਕਈ ਵਾਰ ਇਹ ਲਫ਼ ਚਲੋ ਪਾਕਿਸਤਾਨ ਬਗਾਨਾ ਮੁਲਕ ਹੈ ਅਫਗਾਨਿਸਤਾਨ ਬਗਾਨਾ ਮੁਲਕ ਹੈ ਅਸੀਂ ਉੱਥੇ ਸਹਿ ਲੈਨੇ ਆ ਉੱਥੇ ਘਟਗੰਤੀਆਂ ਦਾ ਕਹਾਣ ਹੁੰਦਾ ਹੈ ਪਰ ਜਦੋਂ ਆਪਣੇ ਦੇਸ਼ ਦੇ ਵਿੱਚ ਘਟਗੰਤੀਆਂ ਨੂੰ ਇਸ ਤਰ੍ਹਾਂ ਨਿਸ਼ਾਨਾ ਬਣਾਇਆ ਜਾਂਦਾ ਹੈ ਘਟਗੰਤੀਆਂ ਜਿਹੜੀਆਂ ਨੇ ਉਹ ਮੌਦੇ ਘਟ ਉਤਾਰੀਆਂ ਜਾਂਦੀਆਂ ਘਟਗੰਤੀਆਂ ਦੇ ਧਾਰਮਿਕ ਸਥਾਨ ਨਿਸ਼ਾਨੇ ਤੇ ਬਣਾਏ ਲਏ ਜਾਂਦੇ ਨੇ ਤਾਂ ਇਸ ਤੋਂ ਵੱਧ ਕੇ ਮਾੜੀ ਗੱਲ ਕੋਈ ਹੋ ਨਹੀਂ ਸਕਦੀ